ਅੱਛਾ ਗੌਰਵ, ਗਿਆਰ੍ਹਵੇਂ ਰਾਊਂਡ ਦੇ ਆਪਣੇ ਕੋਲੇ ਫਿਗਰਸ ਆ ਗਈਆਂ ਨੇ।
ਗਿਆਰ੍ਹਵਾਂ ਰਾਊਂਡ ਆ ਗਿਆ ਜੀ।
ਜੇ ਆਪਾਂ ਉਸ ਨੂੰ ਕੈਲਕੂਲੇਟ ਕਰ ਸਕੀਏ, ਉਨੱਤੀ ਨੌਂ ਸੌ ਪੈਂਹਠ ਆਮ ਆਦਮੀ ਪਾਰਟੀ, ਉਨੱਤੀ ਨੌਂ ਸੌ ਪੈਂਹਠ, ਸ਼੍ਰੋਮਣੀ ਅਕਾਲੀ ਦਲ ਵੀਹ ਅੱਠ ਸੌ ਤੇਈ, ਵੀਹ ਅੱਠ ਸੌ ਤੇਈ, ਹਾਂ ਹਾਂ ਉਨੱਤੀ ਨੌਂ ਸੌ ਪੈਂਹਠ ਹਾਂ ਔਰ ਵੀਹ ਅੱਠ ਸੌ ਤੇਈ, ਹਾਂ ਇਕਾਨਵੇਂ ਸੌ ਬਿਆਲੀ, ਹਾਂ
ਉਨੱਤੀ ਨੌ ਸੌ ਪੈਂਹਠ, ਇਹ ਇਹ ਬਹੁਤ ਜ਼ਿਆਦਾ ਮਾਰਜਨ ਵੱਧ ਗਿਆ। ਉਨੱਤੀ ਅੱਠ ਸੌ ਪੈਂਹਠ ਹੈਗਾ, ਉਨੱਤੀ ਨੌ ਸੌ ਪੈਂਹਠ, ਠੀਕ ਹੈ, ਉਨੱਤੀ ਨੌ ਸੌ ਪੈਂਹਠ, ਵੀਹ ਅੱਠ ਸੌ ਤੇਈ ਅਕਾਲੀ ਦਲ ਦਾ, ਤਾਂ ਹੁਣ ਮਾਰਜਨ ਹੋ ਗਿਆ ਇਕਾਨਵੇਂ ਸੌ ਬਿਆਲੀ, ਨੌ ਹਜ਼ਾਰ ਇੱਕ ਸੌ ਬਿਆਲੀ ਦੇ ਫਰਕ ਦੇ ਨਾਲ ਇਸ ਸਮੇਂ ਆਮ ਆਦਮੀ ਪਾਰਟੀ ਅੱਗੇ ਹੈ। ਰਾਊਂਡ ਹੋ ਚੁੱਕੇ ਨੇ ਗਿਆਰਾਂ, ਟੋਟਲ ਨੇ ਸੋਲਾਂ, ਪੰਜ ਪਿੱਛੇ ਨੇ। ਜਿੱਤ ਪੱਕੀ ਇੱਥੋਂ ਆਮ ਆਦਮੀ ਪਾਰਟੀ ਦੀ ਨਜ਼ਰ ਆ ਰਹੀ ਹੈ।
ਹੂੰ
ਯਾਨੀ ਕਿ ਜਦੋਂ ਇਕਾਨਵੇਂ ਸੌ ਬਿਆਲੀ ਵੋਟਾਂ ਦੇ ਨਾਲ ਤੁਸੀਂ ਲੀਡ ਕਰ ਰਹੇ ਹੋ ਗਿਆਰਾਂ ਰਾਊਂਡ ਤੋਂ ਬਾਅਦ, ਤਾਂ ਬਿਲਕੁਲ ਅਫੀਸ਼ੀਅਲ ਤੌਰ ਤੇ ਹੁਣ ਆਪਾਂ ਕਹਿ ਸਕਦੇ ਹਾਂ ਕਿ ਅਫੀਸ਼ੀਅਲ ਤੌਰ ਦੇ ਉੱਤੇ ਅਨਾਉਂਸਮੈਂਟ ਹੋਣੀ ਬਾਕੀ ਹੈ, ਸਰਟੀਫਿਕੇਟ ਮਿਲਣਾ ਬਾਕੀ ਹੈ, ਤਕਰੀਬਨ ਤਕਰੀਬਨ ਤੈਅ ਹੈ ਕਿ ਹੁਣ ਜਿੱਤ ਪੱਕੀ ਹੈ।
ਮੈਂ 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 ਸੋਚ ਰਿਹਾ ਸੀ ਗੌਰਵ, ਤੁਸੀਂ ਕਹੋਗੇ ਕਿ ਜਦੋਂ ਤੁਸੀਂ ਇਕਾਨਵੇਂ ਸੌ ਬਿਆਲੀ ਵੋਟਾਂ ਦੇ ਨਾਲ ਗਿਆਰ੍ਹਵੇਂ ਰਾਊਂਡ ਤੋਂ ਬਾਅਦ ਲੀਡ ਕਰ ਰਹੇ ਹੋ, ਫਿਰ ਫਰਕ ਤਾਂ ਪੈਂਦਾ ਹੈ।
ਤਾਂ ਪੈਂਦਾ ਹੈ
ਕਈ ਵਾਰੀ ਉਹ ਲਾਈਨਾਂ ਵਾਪਸ ਤੁਸੀਂ ਬੋਲਦੇ ਰਹੋ ਤੇ ਦਿਮਾਗ 'ਚ ਆ ਜਾਂਦੀਆਂ। ਖੈਰ ਚਲੋ, ਹਾਸੀ ਮਜ਼ਾਕ ਚੱਲਦੇ ਰਹਿੰਦੇ ਆ, ਪਰ ਬਹੁਤ ਕੰਫਰਟੇਬਲ ਮਾਰਜਨ ਹੈ।
ਬਿਲਕੁਲ, ਹਾਂ, ਬਹੁਤ ਕੰਫਰਟੇਬਲ। ਹੂੰ
ਔਰ ਜਿਹੜਾ ਦਸ ਹਜ਼ਾਰ ਮੈਨੂੰ ਲੱਗਦਾ ਹੁਣ ਇਹ ਕਰੀਬ ਕਰੀਬ ਤੇਰਾਂ ਚੌਦਾਂ ਪੰਦਰਾਂ ਨੂੰ ਟੱਚ ਕਰ ਸਕਦਾ ਜਿੰਨੇ ਰਾਊਂਡ ਪਏ ਨੇ।
ਹੂੰ
ਗਿਆਰਾਂ ਰਾਊਂਡ ਦਾ ਇਸ ਵੇਲੇ ਜਿਹੜਾ ਹੈ ਉਹ ਨਤੀਜਾ ਆ ਗਿਆ। ਗਿਆਰਾਂ ਰਾਊਂਡ ਤੋਂ ਬਾਅਦ ਇਕਾਨਵੇਂ ਸੌ ਬਿਆਲੀ ਦਾ ਜਿਹੜਾ ਮਾਰਜਨ ਹੈ ਉਹ ਇਸ ਵੇਲੇ ਆਮ ਆਦਮੀ ਪਾਰਟੀ ਦਾ, ਔਰ ਇੱਕ ਬਹੁਤ ਕੰਫਰਟੇਬਲ ਜਿਹੜਾ ਹੈ ਇਹ ਮਾਰਜਨ ਹੈ ਹਰਮੀਤ ਸੰਧੂ ਦੇ ਲਈ ਗਿਆਰਾਂ ਰਾਊਂਡ ਤੋਂ ਬਾਅਦ। ਸੋ ਹੁਣ ਇਹ ਦੇਖਣਾ ਹੋਏਗਾ ਕਿ ਅੱਗੇ ਇਹ ਜਿਹੜਾ ਕਾਊਂਟ ਹੈ, ਇਹ ਗਿਣਤੀ ਜਿਹੜੀ ਹੈ, ਇਹ ਕਿਸ ਪਾਸੇ ਵੱਲ ਜਾਂਦੀ ਹੈ ਜਾਂ ਕਿੰਨਾ ਹੁਲਾਰਾ ਆਮ ਆਦਮੀ ਪਾਰਟੀ ਨੂੰ ਜਾਂ ਹਰਮੀਤ ਸਿੰਘ ਸੰਧੂ ਨੂੰ ਦਿੰਦੀ ਹੈ। ਸੋ ਗਿਆਰਾਂ ਰਾਊਂਡ ਇਕਾਨਵੇਂ ਸੌ ਬਿਆਲੀ ਦਾ ਮਾਰਜਨ ਬਹੱਤਰ ਸੌ ਚੁਰਾਨਵੇਂ ਤੋਂ ਗੌਰਵ ਇਕਾਨਵੇਂ ਸੌ ਬਿਆਲੀ ਤੇ ਚਲਾ ਗਿਆ।
ਹੂੰ
ਇਕਾਨਵੇਂ ਸੌ ਬਿਆਲੀ ਦੇ ਇੱਥੇ ਹਲੇ ਦੋ ਚਾਰ ਪੰਜ ਮਿੰਟ ਬਾਅਦ ਅਪਡੇਟ ਹੋਏਗੀ।
ਬਿਲਕੁਲ, ਮੈਂ ਉਹੀ ਕਹਿ ਰਿਹਾ ਸੀ ਕਿ ਫਰਕ ਚਾਹੇ ਪੰਜ ਮਿੰਟ ਦਾ ਹੋਵੇ, ਫਰਕ ਤਾਂ ਹੁੰਦਾ।
ਹੁੰਦਾ ਹੈ, ਹਾਂ
ਮੈਂ ਤੁਸੀਂ ਜਿਹੜੀ ਗੱਲ ਸੋਚ ਰਹੇ ਸੀ ਮੈਂ ਬੋਲ ਦਿੰਦਾ ਕਿ ਜੇ ਪੰਜ ਮਿੰਟ ਪਹਿਲਾਂ ਅਸੀਂ ਤੁਹਾਨੂੰ ਅੰਕੜੇ ਦੱਸੀਏ ਫਿਰ ਫਰਕ ਤਾਂ ਪੈਂਦਾ।
ਹਾਂ, ਫਰਕ ਤਾਂ ਪੈਂਦਾ ਹੈ।
ਅੱਛਾ, ਮੈਂ ਜ਼ਿਕਰ ਕਰ ਰਿਹਾ ਸੀ ਕਾਂਗਰਸ ਦਾ ਕਿ ਕਾਂਗਰਸ ਨੂੰ ਇਹ ਤੈਅ ਕਰਨਾ ਹੋਏਗਾ ਕਿ ਕਿਹੜੇ ਲੀਡਰ ਨੇ ਪੂਰੇ ਪੰਜਾਬ ਦੇ ਵਿੱਚ ਪਹੁੰਚ ਬਣਾਉਣੀ ਹੈ, ਕਿਹੜਾ ਲੀਡਰ ਕਿੱਥੇ ਜਾ ਕੇ ਵੀ ਜਿਤਾ ਸਕਦਾ ਹੈ। ਹੁਣ ਗੱਲ ਆ ਗਈ ਆਮ ਆਦਮੀ ਪਾਰਟੀ ਦੀ। ਇਹ ਜਿਹੜਾ ਚੈਲੰਜ ਇੱਕ ਮੁੱਖ ਮੰਤਰੀ ਦੇ ਲਈ ਤੌਰ ਦੇ ਉੱਤੇ ਦੇਖਿਆ ਜਾ ਰਿਹਾ ਸੀ, ਸੀਐਮ ਦੇ ਲਈ, ਭਗਵੰਤ ਸਿੰਘ ਮਾਨ ਦੇ ਲਈ, ਬਹੁਤ ਸਾਰੀਆਂ ਚੀਜ਼ਾਂ ਪਿਛਲੇ ਟਾਈਮ ਦੇ ਵਿੱਚ ਹੋਈਆਂ ਨੇ, ਖਾਸ ਤੌਰ ਤੇ ਜਦੋਂ ਹਸਪੀਟਲਾਈਜ਼ ਹੋਏ, ਬੜੀਆਂ ਸਾਰੀਆਂ ਚਰਚਾਵਾਂ ਜਿਹੜੀਆਂ ਮੀਡੀਆ ਦੇ ਉੱਤੇ ਤੁਰ ਪਈਆਂ ਸੀ, ਖਾਸ ਤੌਰ ਤੇ ਸੋਸ਼ਲ ਮੀਡੀਆ ਤੇ, ਤਾਂ ਉਹ ਵੀ ਉਹਨਾਂ ਦੇ ਅਕਸ ਨੂੰ ਇੱਕ ਤਰੀਕੇ ਨਾਲ ਮਜ਼ਬੂਤ ਕਰਨ ਵਾਲਾ ਇਲੈਕਸ਼ਨ ਹੈ ਇਹ ਜੀ।
ਹੂੰ ਅੱਛਾ ਗੌਰਵ, ਮੈਂ ਇਸ ਦੇ ਵਿੱਚ ਇੱਕ ਇੱਕ ਮਾਰਜਨ ਹੋਰ ਆਪਾਂ ਜਿਹੜਾ ਪਹਿਲਾਂ ਵਾਰਿਸ ਪੰਜਾਬ ਦੇ ਤੇ ਕਾਂਗਰਸ ਦਾ ਡਿਸਕਸ ਕਰ ਰਹੇ ਹਾਂ।
ਠੀਕ ਹੈ, ਕਾਂਗਰਸ ਵਾਲੇ ਪਾਸੇ
ਕਾਂਗਰਸ ਵਾਰਿਸ ਪੰਜਾਬ ਦੇ ਤੇਰਾਂ ਹਜ਼ਾਰ ਇੱਕ ਸੌ ਬਿਆਲੀ ਹੁਣ ਤੱਕ ਦੀ, ਔਰ ਕਾਂਗਰਸ ਦਸ ਹਜ਼ਾਰ ਚਾਰ ਸੌ ਪਝੱਤਰ।
ਇੱਕ ਸੌ ਬਿਆਲੀ ਜੀ, ਹੂੰ ਦਸ ਹਜ਼ਾਰ ਚਾਰ ਸੌ ਪਚੱਤਰ, ਤੇਰਾਂ ਹਜ਼ਾਰ ਇੱਕ ਸੌ ਬਿਆਲੀ ਵਾਰਿਸ ਪੰਜਾਬ ਦੇ, ਦਸ ਹਜ਼ਾਰ ਚਾਰ ਸੌ ਪਚੱਤਰ ਕਾਂਗਰਸ ਜੀ।
ਹੂੰ
ਤੇ ਹੁਣ ਛੱਬੀ ਸੌ ਸਤਾਹਠ ਵੋਟਾਂ ਦੀ ਲੀਡ ਹੈ, ਛੱਬੀ ਸੌ ਸਤਾਹਠ ਵੋਟਾਂ ਦੀ ਲੀਡ ਮਨਦੀਪ ਸਿੰਘ ਖਾਲਸਾ ਦੇ ਕੋਲ ਹੈ ਕਾਂਗਰਸ ਦੇ ਨਾਲੋਂ। ਹਾਲਾਂਕਿ ਉਹ ਤੀਜੇ ਨੰਬਰ ਦੇ ਉੱਤੇ ਆ, ਬਹੁਤ ਪਿੱਛੇ ਨੇ ਆਮ ਆਦਮੀ ਪਾਰਟੀ ਔਰ ਅਕਾਲੀ ਦਲ ਤੋਂ, ਪਰ ਕਾਂਗਰਸ ਨੂੰ ਪਛਾੜਨ ਦੇ ਵਿੱਚ ਜ਼ਰੂਰ ਕਾਮਯਾਬ ਹੋ ਗਏ।
ਹੂੰ
ਜਿਹੜੀ ਸੈਮੀਫਾਈਨਲ ਵਾਲੀ ਗੱਲ ਕਰ ਰਹੇ ਸੀ ਕਿ ਕਾਂਗਰਸ ਦੇ ਲਈ ਇਹ ਕੋਈ ਸੁਖਾਵਾਂ ਮਾਹੌਲ ਨਹੀਂ ਹੈ।
ਹੂੰ
ਔਰ ਤੁਸੀਂ ਇਹ ਵੀ ਦੇਖੋ ਕਿ ਹਰਜੀਤ ਸੰਧੂ ਤੇ ਕਾਂਗਰਸ ਦੇ ਵਿਚਾਲੇ ਕਿੰਨਾ ਕੁ ਫਰਕ ਰਹਿ ਗਿਆ, BJP ਤੇ ਕਾਂਗਰਸ ਦੇ ਵਿਚਾਲੇ।
ਹੂੰ
ਉਧਰ ਉਹ ਬਿਆਲੀ ਸੌ ਵੋਟਾਂ ਤੇ ਪਹੁੰਚ ਗਏ, ਇੱਧਰ ਇਹ ਦਸ ਹਜ਼ਾਰ ਵੋਟਾਂ ਦੇ ਉੱਤੇ ਨੇ। ਯਾਨੀ ਕੁੱਲ ਮਿਲਾ ਕੇ ਕਾਂਗਰਸ ਦੇ ਲਈ ਇਹ ਬਹੁਤ ਨਮੋਸ਼ੀ ਵਾਲੀ ਹਾਰ ਜ਼ਰੂਰ ਹੈਗੀ ਹੈ। BJP ਦੇ ਕੋਲ ਕਹਿਣ ਨੂੰ ਇਹ ਹੋ ਸਕਦਾ ਕਿ ਅਸੀਂ ਗਿਆਰਾਂ ਸੌ ਤੋਂ ਦੇਖੋ ਜੀ ਚਾਰ ਗੁਣਾ ਵੋਟਾਂ ਪਹੁੰਚ ਗਏ, ਮਤਲਬ ਬਿਆਲੀ ਸੌ ਚਾਰ ਹਜ਼ਾਰ ਕ੍ਰਾਸ ਕਰ ਗਏ, ਪਰ ਕਾਂਗਰਸ ਦੇ ਲਈ ਪੋਜੀਸ਼ਨ ਬਹੁਤ ਖਰਾਬ ਹੈ।
ਹੂੰ ਹੂੰ
ਤੁਸੀਂ ਲੋਕ ਸਭਾ ਚੋਣਾਂ ਦੇ ਵਿੱਚ ਵੀਹ ਹਜ਼ਾਰ ਵੋਟਾਂ ਲੈ ਗਏ ਸੀ, ਮੈਨੂੰ ਲੱਗ ਨਹੀਂ ਰਿਹਾ ਕਿ ਇਸ ਵਾਰ ਵੀਹ ਹਜ਼ਾਰ ਵਾਲੇ ਅੰਕੜੇ ਤੱਕ ਪਹੁੰਚਣਗੇ।
ਹੂੰ
ਜਦੋਂ ਅੰਮ੍ਰਿਤਪਾਲ ਚੁਤਾਲੀ ਹਜ਼ਾਰ ਵੋਟਾਂ ਤਰਨਤਾਰਨ ਚੋਂ ਲੈ ਕੇ ਗਏ ਸੀ ਤਾਂ ਉਦੋਂ ਜਿਹੜੇ ਕੁਲਬੀਰ ਸਿੰਘ ਜ਼ੀਰਾ ਨੇ ਵੀਹ ਹਜ਼ਾਰ ਪਲੱਸ ਵੋਟਾਂ ਸੀ, ਹੁਣ ਦਸ ਹਜ਼ਾਰ ਵੋਟਾਂ ਰਹਿ ਗਈਆਂ।
ਹੂੰ ਦਸ ਹਜ਼ਾਰ ਵੋਟਾਂ ਨੇ।
ਇਹ ਇਹ ਪੂਰੇ ਇਲੈਕਸ਼ਨ ਦੇ ਵਿੱਚ ਜੇਕਰ ਕਿਸੇ ਦੇ ਲਈ ਸਭ ਤੋਂ ਵੱਡਾ ਸੈਟਬੈਕ ਹੈ ਤਾਂ ਉਹ ਕਾਂਗਰਸ ਹੈ।
ਹੂੰ ਕਿਉਂਕਿ BJP ਨੂੰ ਤਾਂ ਆਪਣੀ ਪੋਜੀਸ਼ਨ ਦਾ ਪਤਾ ਸੀ, ਉਹ ਤੇ ਗਿਆਰਾਂ ਸੌ ਤੋਂ ਬਿਆਲੀ ਤੇ ਪਹੁੰਚੇ ਨੇ, ਉਹਨਾਂ ਲਈ ਤੇ ਗੇਨ ਹੈ, ਤਿੰਨ ਹਜ਼ਾਰ ਵੋਟਾਂ ਦਾ ਵੀ ਗੇਨ ਹੈ।
ਉਹ ਕਾਂਗਰਸ ਹੈ ਜਿਹੜੇ ਪਤਾ ਸੀ ਜੀ। ਹੂੰ ਔਰ ਔਰ ਹਜੇ ਦੋ ਤਿੰਨ ਰਾਊਂਡ, ਪੰਜ ਰਾਊਂਡ ਬਾਕੀ ਨੇ, ਛੇ ਸੱਤ ਹਜ਼ਾਰ ਤੱਕ ਪਹੁੰਚ ਸਕਦੇ ਆ।
ਹਾਂ ਹਾਂ ਹੋ ਹੋ ਸਕਦਾ ਹੋ ਸਕਦਾ ਹਾਂ ਪੰਜ ਹਜ਼ਾਰ ਕ੍ਰਾਸ ਕਰ ਜਾਣ, ਤਾਂ ਉਹਨਾਂ ਲਈ ਤੇ ਗੇਨ ਹੀ ਗੇਨ ਹੈ, ਉਹਨਾਂ ਲਈ ਗਵਾਉਣ ਨੂੰ ਤੇ ਕੁਝ ਹੈ ਹੀ ਨਹੀਂ ਸੀ ਉਸ ਹਲਕੇ ਦੇ ਵਿੱਚ।
ਹਾਂ, ਕਿ ਪੰਜ ਹਜ਼ਾਰ ਛੇ ਹਜ਼ਾਰ ਤੱਕ ਪਹੁੰਚ ਜਾਣ ਜੀ। ਹੂੰ ਜੀ।
ਪਰ ਕਾਂਗਰਸ ਨੂੰ ਬਹੁਤ ਵੱਡਾ ਸੈਟਬੈਕ ਹੈ।
ਹੂੰ
ਅਕਾਲੀ ਦਲ ਆਪਣੀ ਪਰਫਾਰਮੈਂਸ ਠੀਕ ਠਾਕ ਦੂਜੇ ਨੰਬਰ ਤੇ ਵੀ ਰਹਿ ਗਿਆ, ਤਾਂ ਇਹ ਅਕਾਲੀ ਦਲ ਦੇ ਲਈ ਵੀ ਬਹੁਤ ਵੱਡਾ ਗੇਨ ਹੈ ਜਿਹੜਾ ਪੰਜਵੇਂ ਨੰਬਰ ਤੇ ਪਿਛਲੀਆਂ ਚੋਣਾਂ ਦੇ ਵਿੱਚ ਰਿਹਾ।
ਗੇਨ ਹੈ। ਹੂੰ
ਈਵਨ ਮਨਦੀਪ ਸਿੰਘ ਹੋਰਾਂ ਦੇ ਲਈ ਵੀ ਗੇਨ ਹੈ, ਕਿਉਂਕਿ ਪਹਿਲਾਂ ਅੰਮ੍ਰਿਤਪਾਲ ਵੱਲੋਂ ਇਲੈਕਸ਼ਨ ਲੜਿਆ ਗਿਆ, ਉਦੋਂ ਇਲੈਕਸ਼ਨ ਦਾ ਇੱਕੋ ਹੀ ਮੁੱਦਾ ਸੀ।
ਬਿਲਕੁਲ, ਨੋ ਡਾਊਟ,
ਆਪਾਂ ਤਰਨ ਤਾਰਨ ਚ ਗਏ, ਸਾਰੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਉੱਥੇ ਕੈਂਪੇਨ ਇਸ ਲੈਵਲ ਤੇ ਹੋਈ ਸੀ ਕਿ ਜੇ ਲੋਕ ਜਿਤਾ ਦਿੰਦੇ ਨੇ ਤਾਂ ਅੰਮ੍ਰਿਤਪਾਲ ਜੇਲ੍ਹ ਤੋਂ ਬਾਹਰ ਆ ਜਾਏਗਾ।
ਬਾਹਰ ਆ ਜਾਏਗਾ। ਹੂੰ
ਇਹ ਇਮੋਸ਼ਨ ਬਹੁਤ ਵੱਡਾ ਹੋਇਆ ਔਰ ਉਸ ਇਮੋਸ਼ਨ ਨੂੰ ਲੋਕਾਂ ਨੇ ਵੋਟ ਪਾਈ ਕਿ ਚਲੋ ਸਾਡੀ ਵੋਟ ਨਾਲ ਜੇ ਅੰਮ੍ਰਿਤਪਾਲ ਬਾਹਰ ਆਉਂਦਾ ਤਾਂ ਉਸ ਕਰਕੇ ਵੋਟਾਂ ਪੈ ਗਈਆਂ।
ਹੂੰ ਬਿਲਕੁਲ
ਪਰ ਇੱਥੇ ਹੁਣ ਉਹ ਇਮੋਸ਼ਨ ਨਹੀਂ ਹੈ।
ਨਹੀਂ ਹੈ, ਸਹੀ ਗੱਲ ਜੀ।
ਇੱਥੇ ਜੇ ਸੰਦੀਪ ਸਿੰਘ ਦਾ ਵੀ ਜ਼ਿਕਰ ਕਰੀਏ ਤਾਂ ਇਹ ਮਨਦੀਪ ਸਿੰਘ ਦੇ ਜਿੱਤਣ ਨਾਲ ਸੰਦੀਪ ਸਿੰਘ ਨੇ ਬਾਹਰ ਨਹੀਂ ਆਉਣਾ, ਇੱਥੇ ਉਹ ਇਮੋਸ਼ਨ ਨਹੀਂ ਹੈ।
ਹੂੰ
ਪਰ ਫਿਰ ਵੀ ਜੇ ਇਹ ਵੋਟ ਪਰਸੈਂਟੇਜ ਮਨਦੀਪ ਸਿੰਘ ਦੀ ਰਹਿੰਦੀ ਹੈ ਤਾਂ ਇਹ ਫਿਰ ਅਕਾਲੀ ਦਲ ਦੇ ਲਈ ਵੀ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ।
ਚਿੰਤਾ ਦਾ ਵਿਸ਼ਾ। ਮੈਂ ਮੈਂ ਇੱਥੇ ਇੱਕ ਹੋਰ ਚੀਜ਼ ਮੈਂਸ਼ਨ ਕਰ ਦਵਾਂ, ਅੰਮ੍ਰਿਤਪਾਲ ਸਿੰਘ ਔਰ ਮਨਦੀਪ ਸਿੰਘ ਦੋਵਾਂ 'ਚ ਜ਼ਮੀਨ ਅਸਮਾਨ ਦਾ ਫਰਕ ਹੈ ਬਤੌਰ ਚਿਹਰਾ।
ਹਾਂ ਹੂੰ ਬਹੁਤ ਔਰ ਚਿਹਰਾ।
ਕਿ ਅੰਮ੍ਰਿਤਪਾਲ ਨੇ ਇੱਕ ਵੇਵ ਬਣਾਈ, ਉਹ ਜੇਲ੍ਹ ਦੇ ਅੰਦਰ ਚਲੇ ਗਏ, ਪਰ ਅੰਮ੍ਰਿਤਪਾਲ ਜਦੋਂ ਬਾਹਰ ਸੀ ਉਸ ਸਮੇਂ ਇੱਕ ਵੱਡਾ ਯੂਥ ਦਾ ਹਿੱਸਾ ਅੰਮ੍ਰਿਤਪਾਲ ਦੇ ਨਾਲ, ਚਾਹੇ ਉਹ ਅਜਨਾਲਾ ਵਾਲਾ ਇਨਸੀਡੈਂਟ ਹੀ ਸੀ ਕਿ ਜਿੱਥੇ ਉਹ ਤੂਫਾਨ ਸਿੰਘ ਨੂੰ ਛੁਡਵਾਉਣ ਦੇ ਲਈ ਪਹੁੰਚ ਗਏ, ਤਾਂ ਅੰਮ੍ਰਿਤਪਾਲ ਇੱਕ ਵੱਡੇ ਚਿਹਰੇ ਦੇ ਤੌਰ ਦੇ ਉੱਤੇ ਉਸ ਸਮੇਂ ਜ਼ਰੂਰ ਸੀ।
ਹੂੰ ਹੂੰ
ਇਸ ਕਰਕੇ ਅੰਮ੍ਰਿਤਪਾਲ ਨੂੰ ਚੁਤਾਲੀ ਹਜ਼ਾਰ ਵੋਟਾਂ ਵੀ ਪਈਆਂ, ਜਿੱਤੇ ਵੀ, ਪੰਜਾਬ 'ਚ ਸਭ ਤੋਂ ਵੱਡੀ ਲੀਡ ਸੀ।
ਹੂੰ
ਪਰ ਮਨਦੀਪ ਸਿੰਘ ਦੇ ਖਾਤੇ 'ਚ ਵੀ ਤੇਰਾਂ ਹਜ਼ਾਰ ਵੋਟਾਂ ਦਾ ਜਾਣਾ ਇਹ ਸਿਰਫ ਅਕਾਲੀ ਦਲ ਦੇ ਲਈ ਨਹੀਂ, ਮੈਨੂੰ ਲੱਗਦਾ ਸਾਰੀਆਂ ਧਿਰਾਂ ਦੇ ਲਈ ਇੱਕ ਅਲਾਰਮਿੰਗ ਸਿਚੁਏਸ਼ਨ ਡੈਫੀਨਿਟਲੀ ਹੈਗੀ ਹੈ ਕਿ ਜਿਹੜੀਆਂ ਪੰਥਕ ਧਿਰਾਂ ਨੇ ਜਾਂ ਅੰਮ੍ਰਿਤਪਾਲ ਦਾ ਜਿਹੜਾ ਵਜੂਦ ਹੈ ਜਾਂ ਜਿਹੜੀ ਐਗਜ਼ਿਸਟੈਂਸ ਹੈ ਇਸ ਸਮੇਂ ਪੰਜਾਬ ਦੀ ਸਿਆਸਤ, ਤੁਸੀਂ ਉਹਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ।
ਹੂੰ
ਐਟਲੀਸਟ ਦੋ ਹਲਕਿਆਂ 'ਚ ਤਾਂ ਬਿਲਕੁਲ ਨਹੀਂ ਕਰ ਸਕਦੇ ਲੋਕ ਸਭਾ 'ਚ, ਜਿੱਥੇ ਅਠਾਰਾਂ ਵਿਧਾਨ ਸਭਾ ਦੀਆਂ ਸੀਟਾਂ ਆ ਰਹੀਆਂ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ
ਹੂੰ ਔਰ ਮੈਂ ਮੈਂ ਇਹਦੇ ਵਿੱਚ ਇੱਕ ਹੋਰ ਜ਼ਿਕਰ ਕਰਨਾ ਚਾਹੂੰਗਾ ਗੌਰਵ, ਜਿਹੜਾ ਆਪਾਂ ਨਵੇਂ ਧੜੇ ਦਾ ਜ਼ਿਕਰ ਕਰ ਰਹੇ ਸੀ, ਪੁਨਰ ਸੁਰਜੀਤੀ ਅਕਾਲੀ ਦਲ ਦਾ, ਉਹਨਾਂ ਦੀਆਂ ਵੀ ਨੇੜਤਾਵਾਂ ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਦੇ ਵਾਰਿਸ ਪੰਜਾਬ ਦੇ ਲੀਡਰਾਂ ਦੇ ਨਾਲ ਦਿਖੀਆਂ ਨੇ।
ਪੁਨਰ ਸੁਰਜੀਤੀ ਜੀ, ਉਹਨਾਂ ਨੇ ਸਪੋਰਟ ਕੀਤਾ ਇਹਨਾਂ ਨੂੰ, ਹਾਂ, ਇਸ ਇਲੈਕਸ਼ਨ ਦੇ ਵਿੱਚ ਬਿਲਕੁਲ।
ਹਾਂ, ਉਹਨਾਂ ਨੇ ਸਪੋਰਟ ਕੀਤਾ ਇਸ ਇਲੈਕਸ਼ਨ ਦੇ ਵਿੱਚ, ਉਹਨਾਂ ਨੇ ਸਪੋਰਟ ਕੀਤਾ। ਤਾਂ ਉਧਰਲੇ ਪਾਸੇ ਵੀ ਐਸੋਸੀਏਸ਼ਨ ਕੱਲ ਨੂੰ ਵੱਡੀ ਹੋ ਸਕਦੀ ਹੈ, ਉਧਰਲੇ ਪਾਸੇ ਵੀ ਜਾ ਸਕਦੀ ਹੈ ਔਰ ਉਹਦੇ ਵਿੱਚ ਐਸੇ ਲੀਡਰ ਨੇ ਉਸ ਪੁਨਰ ਸੁਰਜੀਤੀ ਅਕਾਲੀ ਦਲ ਦੇ ਵਿੱਚ ਜਿਨ੍ਹਾਂ ਦੇ ਦਿੱਲੀ ਨਾਲ ਬੜੇ ਸਬੰਧ ਚੰਗੇ ਰਹੇ ਨੇ।
ਵੱਡੀ ਹੋ ਸਕਦੀ। ਹੂੰ ਹੂੰ
ਸੋ ਇਸ ਕਰਕੇ ਜੇ ਸਿਆਸੀ ਇਕੁਏਸ਼ਨ ਆਪਾਂ ਬਣਾਉਣੀ ਦੇਖੀਏ ਕਿ ਗ੍ਰਾਫ ਕਿਵੇਂ ਬਣਦਾ, ਤਾਂ ਉਹ ਉਧਰਲੇ ਪਾਸੇ ਵੀ ਇਕੁਏਸ਼ਨ ਜਾ ਸਕਦੀ ਹੈ ਕੱਲ ਨੂੰ ਆਉਣ ਵਾਲੇ ਟਾਈਮ ਦੇ ਵਿੱਚ।
ਮਤਲਬ ਮੈਂ ਤੁਹਾਡੀ ਗੱਲ ਤੋਂ ਇਹ ਸਮਝ ਰਿਹਾ,
ਵੀਹ ਹਜ਼ਾਰ ਤੇ ਤੇਰਾਂ ਹਜ਼ਾਰ ਚ ਕੋਈ ਬਹੁਤਾ ਲੰਬਾ ਚੌੜਾ ਫਰਕ ਨਹੀਂ ਹੈ।
ਬਹੁਤਾ ਲੰਬਾ ਚੌੜਾ ਨਹੀਂ, ਮੈਂ ਮੈਂ ਤੁਹਾਡੇ ਗੱਲ ਤੋਂ ਇਹ ਸਮਝ ਰਿਹਾ ਕਿ ਇਕੁਏਸ਼ਨ BJP ਪਲੱਸ ਵਾਰਿਸ ਪੰਜਾਬ ਦੇ ਪਲੱਸ ਪੁਨਰ ਸੁਰਜੀਤੀ ਗਠਬੰਧਨ।
ਦੇਖੋ, ਇੱਕ ਚੀਜ਼ ਤੇ ਗੌਰਵ ਸਮਝ ਆਉਂਦੀ ਹੈ ਕਿ BJP ਜੇ ਚੋਣ ਦੇ ਵਿੱਚ ਉਤਰੇਗੀ ਕੱਲ ਨੂੰ ਪੰਜਾਬ ਦੇ, ਜਮਾਂ ਇਕੱਲੇ ਤਾਂ ਨਹੀਂ ਉਤਰੇਗੀ।
ਹੂੰ ਆ ਜਿਵੇਂ ਪਿਛਲੀ ਵਾਰ ਪੰਜਾਬ ਲੋਕ ਕਾਂਗਰਸ ਕੈਪਟਨ ਦੇ ਨਾਲ।
BJP ਇਹ ਕਹਿ ਰਹੀ ਹੈ ਕਿ ਅਸੀਂ ਇਕੱਲੇ ਲੜਾਂਗੇ।
ਹੂੰ
ਜਦੋਂ ਵੀ ਕੋਈ ਲੀਡਰ ਬਿਆਨ ਦਿੰਦਾ ਤਾਂ ਉਹ ਇਸ ਸੰਦਰਭ 'ਚ ਦਿੰਦਾ। ਹਲੇ ਤੱਕ ਜਿੰਨਾ ਕੁ ਆਪਾਂ ਬਤੌਰ ਜਰਨਲਿਸਟ ਸਮਝ ਪਾ ਰਹੇ ਹਾਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨਹੀਂ ਜਾਵਾਂਗੇ।
ਹੂੰ
ਪਰ BJP ਜੇ ਤੁਸੀਂ ਪਾਰਟਿਕੂਲਰ ਉਹਨਾਂ ਨੂੰ ਸਵਾਲ ਦਰ ਸਵਾਲ ਅੱਗੇ ਕਾਊਂਟਰ ਸਵਾਲ ਪੁੱਛੋ ਤਾਂ ਫੇਰ ਉਹ ਕਹਿ ਦਿੰਦੇ ਆ ਕਿ ਸਿਆਸਤ 'ਚ ਕੁਝ ਨਹੀਂ ਪਤਾ ਹੁੰਦਾ ਸੰਭਾਵਨਾਵਾਂ ਦਾ।
ਕੁਝ ਵੀ ਹੋ ਸਕਦਾ ਹੈ,
ਬੇਸ਼ੱਕ ਮੈਂ ਨੀਤੀਆਂ ਦੀ ਵਾਰ-ਵਾਰ ਗੱਲ ਕਰ ਰਿਹਾ ਕਿ ਮੈਚ ਨਹੀਂ ਕਰਦੀਆਂ ਕਿਸੇ ਹਿਸਾਬ ਨਾਲ, ਉਹਨਾਂ ਦੀ ਲਾਈਨ ਬਿਲਕੁਲ ਡਿਫਰੈਂਟ ਹੈ, ਇੱਕ ਇੱਧਰ ਹਿਮਾਚਲ ਨੂੰ ਜਾ ਰਹੀ ਹੈ ਤੇ ਇੱਕ ਪੰਜਾਬ ਨੂੰ, ਉਧਰਲੇ ਪਾਸੇ ਹਰਿਆਣੇ ਨੂੰ ਜਾ ਰਹੀ, ਰਾਜਸਥਾਨ ਨੂੰ ਜਾ ਰਹੀ ਹੈ।
ਵਿਚਾਰਧਾਰਾ ਬਿਲਕੁਲ ਰਾਜਸਥਾਨ ਨੂੰ ਜਾ ਰਹੇ।
ਸੋ ਇਸ ਕਰਕੇ ਪਰ ਸਿਆਸਤ ਦੇ ਵਿੱਚ ਜੇ ਨਿਤਿਸ਼ ਕੁਮਾਰ ਤੇ ਮੋਦੀ ਇਕੱਠੇ ਹੋ ਸਕਦੇ ਹੈ, ਜਿਨ੍ਹਾਂ ਦੀਆਂ ਲਾਈਨਾਂ ਹੀ ਬਿਲਕੁਲ ਡਿਫਰੈਂਟ ਸੀ, ਜਿਸ ਵੇਲੇ ਨਿਤਿਸ਼ ਕੁਮਾਰ ਪ੍ਰਧਾਨ ਮੰਤਰੀ ਮੋਦੀ ਦੇ ਨੂੰ ਲੈ ਕੇ ਉਹ ਆਪਣੇ ਬਿਆਨ ਦਿੰਦੇ ਸੀ, ਤਾਂ ਫਿਰ ਪੋਲਿਟਿਕਸ ਦੇ ਵਿੱਚ ਬਹੁਤ ਚੀਜ਼ਾਂ ਹੁੰਦੀਆਂ ਨੇ।
ਹੂੰ
ਔਰ ਜਿਹੜੀਆਂ ਧਿਰਾਂ ਇਸ ਵੇਲੇ ਸ਼ੁਰੂਆਤ ਦੇ ਵਿੱਚ ਆਪਣੇ ਵਜੂਦ ਦੀ ਲੜਾਈ ਲੜਦੀਆਂ, ਆਪਣੀ ਜ਼ਮੀਨੀ ਜਿਹੜੀ ਸੱਤਾ ਹੈ, ਤਾਕਤ ਹੈ, ਉਸ ਨੂੰ ਮਜ਼ਬੂਤ ਕਰਨ ਦੀ ਲੜਾਈ ਲੜਦੀਆਂ, ਤਾਂ ਫਿਰ ਉਹ ਬਹੁਤ ਸਾਰੇ ਵਿਸ਼ਿਆਂ ਤੇ, ਬਹੁਤ ਸਾਰੀਆਂ ਨੀਤੀਆਂ ਤੇ ਕੰਪਰੋਮਾਈਜ਼ ਵੀ ਕਰ ਲੈਂਦੀਆਂ ਕਿ ਇੱਕ ਵਾਰੀ ਤੁਹਾਡਾ ਸੱਤਾ ਦਾ ਪਾਰਟ ਬਣਨਾ ਬੜਾ ਜ਼ਰੂਰੀ ਹੁੰਦਾ, ਅੱਗੇ ਜਾ ਕੇ ਤੁਸੀਂ ਬਾਅਦ ਦੇ ਵਿੱਚ ਆਪਣੀਆਂ ਪਾਲਿਸੀਜ਼ ਦੇ ਵਿੱਚ ਥੋੜਾ ਉਹਨਾਂ ਨੂੰ ਰਿਫਾਈਨ ਕਰ ਸਕਦੇ ਹੋ, ਉਹਨਾਂ ਨੂੰ ਮੋਲਡ ਕਰ ਸਕਦੇ ਹੋ।
ਹੂੰ ਹੂੰ ਹੱਥ ਪੈ ਜਵੇ ਸੱਤਾ ਨੂੰ। ਹਾਂ ਹੂੰ
ਔਰ ਮੁੱਦੇ ਕੀ ਨੇ? ਮੁੱਦੇ ਅਕਾਲੀ ਦਲ ਕਹਿੰਦਾ ਸੀ ਕਿ ਬੰਦੀ ਸਿੰਘਾਂ ਨੂੰ ਰਿਹਾ ਕਰ ਦਿਓ, ਅਸੀਂ ਤੁਹਾਡੇ ਨਾਲ ਹੈ, ਕੁਛ ਐਸਾ।
ਹੂੰ
ਉਹ ਐਸੇ ਹੀ ਮੁੱਦੇ ਵਾਰਿਸ ਪੰਜਾਬ ਦੇ ਨੇ ਤੇ ਉਹ ਕੇਂਦਰ ਦੇ ਲੈਵਲ ਤੇ ਫੈਸਲੇ ਹੋਣੇ ਆ, ਤਾਂ ਉਹਦੇ 'ਚ ਕੋਈ ਐਡੀ ਵੱਡੀ ਬੈਰੀਕੇਡਿੰਗ ਨਹੀਂ ਕਿ ਉਹ ਹਟ ਹੀ ਨਾ ਸਕੇ।
ਹੂੰ।